ਬਿੱਟੂ ਸੇਠ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਐਡਾ ਕੁ ਦਿਲ ਹੈ ਇਹਦਾ, ਬੱਕਰੀ ਵਰਗਾ ਦਿਲ ਹੈ। ਨਾਲ ਦੀ ਨਾਲ ਲਾਈਵ ਹੋ ਜਾਂਦਾ। ਪਹਿਲਾਂ ਤਾਂ 4 ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੇ ਤਲਵਾਰ ਤੇ ਰਾਜੇ ਵੜਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ ਤੇ ਆਸ਼ੂ ਦੇ ਚ ਹੋਰ ਲਾਤਾ, ਡਾਬਰ ਤੇ ਹੋਰ ਲਾਤਾ, ਤਾਂ ਜੋ ਉੱਥੇ ਲੜੋ ਲੜਾਈ ਹੁੰਦੇ ਆ। ਸੋ ਕੋਈ ਕਹਿੰਦਾ ਮੈਨੂੰ ਸਮਰਥਨ ਦੇਤਾ, ਕਿਉਂ? ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ, ਮੈਂ ਤੁਹਾਨੂੰ ਸਮਰਥਨ ਦੇਤਾ? ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ। ਸੋ ਇੱਕ ਤਾਂ ਆਹ ਗੱਲ ਕਲੀਅਰ ਹੈ। ਦੂਜਾ, ਬਿੱਟੂ ਸੇਠ ਤਿੰਨ ਵਾਰ, ਦੋਨੇ ਪਾਰਟੀਆਂ ਗੰਦੀਆਂ ਹਰਕਤਾਂ ਤੇ ਉਤਰ ਆਈਆਂ, ਜਾਣੀ ਕਿ ਦੋਨੇ ਜਾਣੇ ਇੰਨੇ ਘਬਰਾਏ ਵੇ ਆਮ ਆਦਮੀ ਪਾਰਟੀ ਤੇ ਦੂਸਰਾ ਬੀਜੇਪੀ ਕਿ ਰੋਜ਼ਾਨਾ ਕੋਈ ਨਵੀਂ ਖੇਡ ਖੇਡਦੇ ਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਕੰਮ ਚਲਾਤਾ ਕਿ ਰਾਜਾ ਵੜਿੰਗ ਸਰੈਂਡਰ ਕਰ ਗਿਆ ਆਮ ਆਦਮੀ ਪਾਰਟੀ ਦੇ ਹੱਕ ਵਿੱਚ। 4 ਦਿਨਾਂ ਦੀਆਂ ਪਹਿਲਾਂ ਆਡੀਓ ਜਿਹੜੀਆਂ ਵੌਇਸ ਮੈਸੇਜ ਲੋਕਾਂ ਨੂੰ ਸਿੱਟਤੇ, ਤੇ ਉਸ ਤੋਂ ਬਾਅਦ ਕੱਲ ਮੈਂ ਆਮ ਆਦਮੀ ਪਾਰਟੀ ਦੀ ਰਾਤ ਨੂੰ ਦਾਰੂ ਫੜਾਈ ਹੈ, ਤੁਹਾਨੂੰ ਪਤਾ ਹੋਣਾ ਹੈ, ਪਰਚਾ ਦਰਜ ਕਰਾਇਆ ਔਰ ਤੁਸੀਂ ਸਾਰੇ ਜਾਣਦੇ ਹੋ। ਔਰ ਅੱਜ ਸਾਡਾ ਜਿਹੜੇ ਪਰਾਸ਼ਰ ਸਾਹਿਬ ਨੇ, ਸੁਸ਼ੀਲ ਪਰਾਸ਼ਰ, ਜਿਹੜੇ ਉਹਦੀ ਗਲੀ 'ਚ ਰਹਿੰਦੇ ਨੇ ਪੱਪੀ ਪਰਾਸ਼ਰ ਦੀ, ਉਹ ਵਿਚਾਰੇ ਇਕੱਲੇ ਕਾਂਗਰਸੀ ਆ ਉੱਥੇ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਲਾਈਨ 'ਚ ਲਵਾ ਕੇ ਵੋਟ ਪਵਾਉਂਦੇ ਆ ਕਿਉਂਕਿ ਉਹ ਬਾਈਪਾਸ ਸਰਜਰੀ ਹੋਈ ਹੈ। ਅੱਜ ਮੈਨੂੰ ਉਹ ਘਰੇ ਲੈ ਗਏ, ਬਹੁਤ ਇਮੋਸ਼ਨਲ ਹੋਏ। ਉਹ ਭੀੜੀ ਜਿਹੀ ਗਲੀ ਹੈ ਜਿੱਥੇ ਪੱਪੀ ਪਰਾਸ਼ਰ ਵੀ ਰਹਿੰਦਾ ਹੈ, ਪਿੱਛੇ ਇੱਕ ਉੱਥੇ ਕਾਉਂਸਲਰ ਵੀ ਰਹਿੰਦਾ ਹੈ ਔਰ ਨਾਲ ਹੀ ਸਾਡੇ ਸੁਸ਼ੀਲ ਪਰਾਸ਼ਰ ਜੀ, ਮੈਂ ਸੁਸ਼ੀਲ ਪਰਾਸ਼ਰ ਜੀ ਦੇ ਘਰੇ ਜਾ ਕੇ ਆਇਆ, ਕਾਂਗਰਸ ਦੇ ਸੇਵਾ ਦਲ ਦੇ ਜਿਹੜੇ ਸਾਡੇ ਨਾਲ ਮਦਦ ਕਰਦੇ। ਪੱਪੀ ਪਰਾਸ਼ਰ ਜੀ ਦਾ ਮੁੰਡਾ ਵੀ ਉੱਥੇ ਬਾਹਰ ਗੇਟ ਤੇ ਮਿਲਿਆ, ਜਿਵੇਂ ਭਾਜੀ ਸਾਨੂੰ ਉਹ ਚਾਹ ਪੀਓ ਨਹੀਂ ਪੀਓ ਸੇਵਾ ਕਰਦੇ ਐ, ਪਰ ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਐ। ਸੋ ਕੋਈ ਕਹਿੰਦਾ ਮੈਨੂੰ ਸਮਰਥਨ ਦੇਤਾ, ਕਿਉਂ? ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ, ਮੈਂ ਤੁਹਾਨੂੰ ਸਮਰਥਨ ਦੇਤਾ? ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ। ਸੋ ਇੱਕ ਤਾਂ ਆਹ ਗੱਲ ਕਲੀਅਰ ਹੈ। ਦੂਜਾ, ਬਿੱਟੂ ਸੇਠ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਐਡਾ ਕੁ ਦਿਲ ਹੈ ਇਹਦਾ, ਬੱਕਰੀ ਵਰਗਾ ਦਿਲ ਹੈ। ਨਾਲ ਦੀ ਨਾਲ ਲਾਈਵ ਹੋ ਜਾਂਦਾ। ਪਹਿਲਾਂ ਤਾਂ 4 ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੇ ਤਲਵਾਰ ਤੇ ਰਾਜੇ ਵੜਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ ਤੇ ਆਸ਼ੂ ਦੇ ਚ ਹੋਰ ਲਾਤਾ, ਡਾਬਰ ਦੇ ਹੋਰ ਲਾਤਾ, ਤਾਂ ਜੋ ਉੱਥੇ ਲੜੋ ਲੜਾਈ ਪੈ ਜੇ ਤੇ ਆਪੋ ਧਾਪੀ ਹੋ ਜੇ ਤੇ ਲੋਕਾਂ ਨੂੰ ਸਮਝ ਨਾ ਆਵੇ ਵੀ ਹੁਣ ਇੰਚਾਰਜ ਹੋਰ ਲਾਤਾ, ਇਹਦਾ ਮਤਲਬ ਇਹਨਾਂ ਦੀ ਵੈਲਿਊ ਨਹੀਂ ਰਹੀ। ਹੁਣ ਇਹ ਕਹਿ ਰਿਹਾ ਹੈ ਕਿ ਰਾਜਾ ਵੜਿੰਗ ਪੱਪੀ ਨੂੰ ਸਮਰਥਨ ਦੇ ਆਇਆ। ਤੈਨੂੰ ਦੱਸੂਗਾ ਬ੍ਰਦਰ, 4 ਤਰੀਕ ਨੂੰ ਜਦੋਂ ਡੱਬੇ ਖੋਲਣਗੇ ਸਮਰਥਨ ਕਿਹਨੇ ਦਿੱਤਾ ਹੈ। ਤੈਨੂੰ ਇਹ ਲੱਗੂਗਾ ਵੀ ਮੈਂ ਤੂੰ ਬੀਜੇਪੀ ਸਮਰਥਨ ਦੇਗੀ ਰਾਜੇ ਵੜਿੰਗ ਨੂੰ। ਸੋ ਜਿੰਨੇ ਬੰਦੇ ਬੀਜੇਪੀ ਦੇ ਬੂਥ ਤੇ ਬੈਠੇ ਆ ਨਾ, ਉਹ ਸਾਰੇ ਜਦੋਂ ਮੇਰੇ ਨਾਲ ਹੱਥ ਮਿਲਾਉਂਦੇ ਆ, ਨਾਲ ਹੀ ਉਂਗਲ ਘਸਾਉਂਦੇ ਆ ਵੀ ਚਿੰਤਾ ਨਾ ਕਰ। ਸੋ ਮੇਰੇ ਕਹਿਣ ਦਾ ਮਤਲਬ ਹੈ, ਝੂਠੀਆਂ ਅਫਵਾਹਾਂ ਤੋਂ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ ਔਰ ਇਹ ਲੋਕ ਬੜੀਆਂ ਛੋਟੀਆਂ ਹਰਕਤਾਂ ਤੇ ਆ ਗਏ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਵੱਲ ਕਿਸੇ ਵੱਲ ਗੌਰ ਨਾ ਫਰਮਾਇਓ, ਧਿਆਨ ਨਾ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਆਪਣਾ ਰਾਜਾ ਵੜਿੰਗ। ਤੇ ਦੱਬ ਕੇ ਸਾਰੇ ਜਾਣਿਆਂ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਔਰ ਤਕੜੇ ਹੋ ਕੇ ਔਰ ਇਹਨਾਂ ਦਾ ਮੂੰਹ ਮੋੜਨਾ ਹੈ ਬਿੱਟੂ ਦਾ ਤੇ ਤੁਸੀਂ ਪੱਪੀ ਪ੍ਰੈਸ਼ਰ ਦਾ। ਤੇ ਆਹ ਧਿਆਨ ਰੱਖਿਓ, ਮੇਰਾ ਫੋਨ ਇੱਕ ਮਿੰਟ ਮੈਂ ਖੜਾਵਾਂ। ਇਹ ਐ ਠੋਕਣਾ ਹੈ, ਆ ਕੀ ਹੈ, ਤੇ ਐ ਠੋਕਣਾ ਹੈ। ਸੋ ਮੇਰੇ ਭਰਾ ਸਾਰੇ ਤਕੜੇ ਹੋ ਕੇ ਲੱਗ ਜਾਓ, ਬੇਫਿਕਰ ਹੋ ਜਾਓ, ਜਿਉਂਦੇ ਰਹੋ। ਤੇ ਪੱਪੀ ਪ੍ਰੈਸ਼ਰ ਤੇ ਬਿੱਟੂ ਦੋਵਾਂ ਨੂੰ ਫਿਰ ਇਹਨਾਂ ਨੂੰ ਆਪਾਂ ਬਾਬਾ ਸੁੱਖ ਰੱਖੇ ਕਿਤੇ ਭੇਜਾਂਗੇ ਲੰਮਾ ਖੇਡਣ ਇਹਨਾਂ ਨੂੰ।